ਸਤਿ ਸ਼੍ਰੀ ਅਕਾਲ ਜੀ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਇਹ ਕਹਾਣੀ ਜਿਸ ਭੈਣ ਨੇ ਮੈਨੂੰ ਸੁਣਾਈ, ਉਸ ਦਾ ਨਾਂ ਸਿੰਮੀ ਹੈ। ਉਸ ਨੇ ਦੱਸਿਆ ਕਿ ਉਸ ਦੀ ਉਮਰ 25 ਸਾਲ ਹੈ। ਮੇਰੇ ਘਰ ਵਾਲੇ ਦੀ ਮੌਤ ਹੋ ਚੁੱਕੀ ਸੀ ਤੇ ਮੈਂ ਆਪਣੀ ਭਰੀ ਜਵਾਨੀ ਵਿੱਚ ਹੀ ਵਿਧਵਾ ਹੋ ਗਈ ਸੀ ਤੇ ਹੁਣ ਮੈਂ ਤੇ ਮੇਰੀ ਸੱਸ ਤੇ ਆਪਣੇ 8 ਸਾਲ ਦੇ ਮੁੰਡੇ ਨਾਲ ਜਲੰਧਰ ਵਿੱਚ ਰਹਿੰਦੀ ਹਾਂ। ਇਹ ਕਹਾਣੀ ਉਸ ਸਮੇਂ ਦੀ ਹੈ ਜਦੋਂ ਮੈਂ ਤੇ ਮੇਰੀ ਸੱਸ ਵਿਆਹ 'ਤੇ ਗਏ ਸੀ। ਵਿਆਹ ਦੇ ਵਿੱਚ ਬਹੁਤ ਸਾਰੇ ਰਿਸ਼ਤੇਦਾਰ ਆਏ ਹੋਏ ਸਨ ਅਤੇ ਉਸ ਸਮੇਂ ਮੇਰੀ ਸੱਸ ਨੇ ਮੈਨੂੰ ਆਵਾਜ਼ ਦਿੰਦੇ ਹੋਏ ਇਹ ਕਿਹਾ ਸੀ ਕਿ ਸਿੰਮੀ, ਮੇਰੇ ਕੋਲ ਆ, ਮੈਂ ਤੈਨੂੰ ਆਪਣੇ ਜੱਦੀ ਪਿੰਡ ਦੇ ਸਰਪੰਚ ਨਾਲ ਮਿਲਾਉਂਦੀ ਹਾਂ। ਅਤੇ ਮੇਰੀ ਸੱਸ ਨੇ ਮੇਰੇ ਵੱਲ ਇਸ਼ਾਰਾ ਕੀਤਾ ਤੇ ਮੈਂ ਸਿਰ ਢੱਕਿਆ। ਮੇਰੀ ਸੱਸ ਦੇ ਕਹਿਣ 'ਤੇ ਮੈਂ ਉਹਨਾਂ ਦੇ ਪੈਰਾਂ ਨੂੰ ਹੱਥ ਲਾਉਣ ਲਈ ਝੁਕੀ। ਸਰਪੰਚ ਸਾਹਿਬ ਦੀਆਂ ਨਜ਼ਰਾਂ ਮੇਰੇ 'ਤੇ ਹੀ ਸਨ। ਬੜੀਆਂ ਹੀ ਅਜੀਬ ਨਜ਼ਰਾਂ ਨਾਲ ਮੈਨੂੰ ਵੇਖ ਰਹੇ ਸੀ। ਜਿਵੇਂ ਹੀ ਮੈਂ ਉਹਨਾਂ ਦੇ ਪੈਰੀਂ ਹੱਥ ਲਾ ਕੇ ਉੱਠੀ ਤਾਂ ਮੇਰੀ ਸੱਸ ਨੇ ਮੈਨੂੰ ਹੌਲੀ ਜਿਹੀ ਕਿਹਾ, ਤੂੰ ਦੇਖ ਤਾਂ ਸਹੀ, ਇਹਨਾਂ ਦੀ ਉਮਰ ਕਿੰਨੀ ਲੱਗਦੀ ਹੈ ਤੈਨੂੰ? ਮੈਂ ਮੇਰੀ ਸੱਸ ਨੂੰ ਕੁਝ ਨਾ ਕਿਹਾ ਤੇ ਫਿਰ ਮੇਰੀ ਸੱਸ ਨੇ ਕਿਹਾ ਕਿ ਇਹਨਾਂ ਦੀ ਉਮਰ 70 ਸਾਲ ਹੈ, ਕੀ ਤੈਨੂੰ ਇਹ 70 ਸਾਲਾਂ ਦੇ ਲੱਗਦੇ ਨੇ? ਦੋਸਤੋ, ਮੈਂ ਤੁਹਾਨੂੰ ਸਰਪੰਚ ਬਾਰੇ ਦੱਸਦੀ ਹਾਂ ਕਿ ਉਹ ਕੌਣ ਸੀ ਤੇ ਕਿੱਦਾਂ ਦਾ ਇਨਸਾਨ ਸੀ। ਉਹਨਾਂ ਦੀ ਉਮਰ ਜ਼ਿਆਦਾ ਲੱਗਦੀ ਨਹੀਂ ਸੀ। ਉਹਨਾਂ ਦੇ ਵਾਲ ਤੇ ਦਾੜ੍ਹੀ ਵੀ ਚਿੱਟੀ ਸੀ। ਉਹਨਾਂ ਨੂੰ ਦੇਖ ਕੇ ਇਸ ਤਰ੍ਹਾਂ ਲੱਗਦਾ ਸੀ ਜਿੱਦਾਂ ਕੋਈ ਬਹੁਤ ਹੀ ਚਲਾਕ ਇਨਸਾਨ ਹੋਵੇ। ਜਦੋਂ ਮੈਂ ਉਸ ਵੱਲ ਵੇਖਿਆ ਸੀ, ਮੈਂ ਵੇਖਦੀ ਹੀ ਰਹਿ ਗਈ ਸੀ। ਸਿੰਮੀ, ਮੇਰੀ ਸੱਸ ਨੇ ਕਿਹਾ ਕਿ ਇਹ ਕੁਝ ਦਿਨ ਸਾਡੇ ਘਰ ਵਿੱਚ ਰਹਿਣਗੇ, ਉਹ ਕਿਸੇ ਕੰਮ ਲਈ ਸ਼ਹਿਰ ਆਏ ਹੋਏ ਨੇ, ਇਸ ਲਈ ਮੈਂ ਉਹਨਾਂ ਨੂੰ ਫੋਨ ਕਰਕੇ ਆਪਣੇ ਘਰ ਰਹਿਣ ਲਈ ਕਹਿ ਦਿੱਤਾ ਸੀ ਅਤੇ ਉਹ ਜਿੰਨੇ ਦਿਨ ਚਾਹੇ ਆਪਣੇ ਘਰ ਰਹਿ ਸਕਦੇ ਨੇ। ਆਉਂਦੇ ਹੀ ਉਹਨਾਂ ਨੇ ਮੇਰੀ ਸੱਸ ਨੂੰ ਇਹ ਕਿਹਾ ਕਿ ਇਹ ਘਰ ਤੁਹਾਡਾ ਆਪਣਾ ਹੀ ਹੈ, ਤੁਸੀਂ ਇੱਥੇ ਜਿੰਨਾ ਚਿਰ ਚਾਹੇ ਰਹਿ ਸਕਦੇ ਹੋ। ਸਾਡੇ ਘਰ ਵਿੱਚ ਤਿੰਨ ਹੀ ਲੋਕ ਰਹਿੰਦੇ ਸਨ। ਮੇਰੀ ਸੱਸ ਦੇ ਬਾਰ-ਬਾਰ ਕਹਿਣ 'ਤੇ ਉਹ ਮੰਨੇ ਸੀ। ਤੇ ਆਉਂਦੇ ਹੀ ਮੇਰੀ ਸੱਸ ਨੇ ਮੈਨੂੰ ਪੁੱਛਿਆ ਕਿ ਸਿੰਮੀ, ਤੈਨੂੰ ਸਰਪੰਚ ਸਾਹਿਬ ਦੇ ਇੱਥੇ ਰਹਿਣ ਦੇ ਕਾਰਨ ਕੋਈ ਪਰੇਸ਼ਾਨੀ ਤਾਂ ਨਹੀਂ? ਤਾਂ ਮੈਂ ਉਹਨਾਂ ਵੱਲ ਦੇਖਦੇ ਹੋਏ ਕਿਹਾ ਕਿ ਨਹੀਂ ਮੰਮੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ? ਭਲਾ ਉਹਨਾਂ ਦੇ ਇੱਥੇ ਰਹਿਣ ਨਾਲ ਮੈਨੂੰ ਕੀ ਪਰੇਸ਼ਾਨੀ ਹੋ ਸਕਦੀ ਹੈ? ਮੈਨੂੰ ਤੁਹਾਡੇ ਇੱਥੇ ਰਹਿਣ 'ਤੇ ਕੋਈ ਪਰੇਸ਼ਾਨੀ ਨਹੀਂ। ਮੈਂ ਉਹਨਾਂ ਨੂੰ ਆਪਣੇ ਵੱਲੋਂ ਕਹਿ ਦਿੱਤਾ ਸੀ। ਮੈਂ ਦੇਖਿਆ ਕਿ ਉਹ ਮੇਰੇ ਨਾਲ ਗੱਲ ਕਰਦੇ ਸਮੇਂ ਮੇਰੇ 'ਤੇ ਨਜ਼ਰਾਂ ਟਿਕਾ ਕੇ ਮੇਰੇ ਵੱਲ ਹੀ ਵੇਖੀ ਜਾ ਰਹੇ ਸਨ ਅਤੇ ਫਿਰ ਸਾਡੀ ਗੁਆਂਢਣ ਨੇ ਮੈਨੂੰ ਆਵਾਜ਼ ਮਾਰੀ, ਅਤੇ ਮੈਨੂੰ ਬਾਹਰ ਆਉਣ ਲਈ ਕਿਹਾ। ਜਿੱਦਾਂ ਹੀ ਮੈਂ ਬਾਹਰ ਚਲੀ ਗਈ, ਇੱਕ ਦਿਨ ਜਦੋਂ ਮੈਂ ਅਤੇ ਮੇਰਾ ਬੇਟਾ ਘਰ ਦੇ ਵਿੱਚ ਇਕੱਲੇ ਸੀ ਤਾਂ ਮੈਂ ਵੇਖਿਆ ਕਿ ਸਰਪੰਚ ਸਾਹਿਬ ਮੇਰੇ ਸਾਹਮਣੇ ਹੀ ਬੈਠੇ ਹੋਏ ਸਨ ਅਤੇ ਅਸੀਂ ਇੱਕ ਦੂਜੇ ਵੱਲ ਵੇਖਿਆ ਅਤੇ ਫਿਰ ਮੇਰੀ ਸੱਸ ਨੇ ਮੈਨੂੰ ਇਸ਼ਾਰਾ ਕੀਤਾ ਕਿ ਮੈਂ ਆਪਣੀ ਚੁੰਨੀ ਨੂੰ ਆਪਣੇ ਆਪ ਨੂੰ ਚੰਗੀ ਤਰ੍ਹਾਂ ਢੱਕ ਲਵਾਂ ਅਤੇ ਫਿਰ ਮੈਂ ਚਾਹ ਬਣਾਉਣ ਦੇ ਲਈ ਰਸੋਈ ਵਿੱਚ ਚਲੀ ਗਈ ਸੀ। ਉਸੇ ਹੀ ਸਮੇਂ ਮੇਰੀ ਸੱਸ ਮੇਰੇ ਕੋਲ ਆਈ ਅਤੇ ਮੈਨੂੰ ਕਹਿਣ ਲੱਗੀ ਕਿ ਸਿੰਮੀ, ਤੂੰ ਹਮੇਸ਼ਾ ਆਪਣੀ ਚੁੰਨੀ ਦਾ ਪੱਲਾ ਸਿਰ 'ਤੇ ਰੱਖਿਆ ਕਰ ਅਤੇ ਆਪਣੇ ਆਪ ਨੂੰ ਚੰਗੇ ਤਰੀਕੇ ਨਾਲ ਢੱਕ ਕੇ ਰੱਖਿਆ ਕਰ, ਸਰਪੰਚ ਸਾਹਿਬ ਦੇ ਸਾਹਮਣੇ ਇੱਦਾਂ ਨਾ ਜਾਇਆ ਕਰ। ਮੈਂ ਉਹਨਾਂ ਨੂੰ ਸਵੇਰੇ ਅਤੇ ਸ਼ਾਮ ਨੂੰ ਨਾਸ਼ਤਾ ਦਿੰਦੀ ਅਤੇ ਉਹ ਸਾਡੇ ਘਰ ਦੇ ਵਿੱਚ ਹੀ ਰਹਿੰਦੇ ਸੀ ਅਤੇ ਇੱਕ ਅਲੱਗ ਕਮਰੇ ਦੇ ਵਿੱਚ ਰਹਿੰਦੇ ਸਨ। ਇੱਕ ਦਿਨ ਮੈਨੂੰ ਅਜੀਬ ਜਿਹੀ ਆਵਾਜ਼ ਸੁਣਾਈ ਦਿੱਤੀ। ਮੈਨੂੰ ਬੜਾ ਹੀ ਅਜੀਬ ਲੱਗ ਰਿਹਾ ਸੀ। ਉਹ ਸੁਣਦੇ ਹੀ ਮੈਂ ਰਸੋਈ ਵਿੱਚ ਚਲੀ ਗਈ। ਉੱਥੇ ਮੈਂ ਵੇਖਿਆ ਕਿ ਸਰਪੰਚ ਸਾਹਿਬ ਚਾਹ ਬਣਾ ਰਹੇ ਸੀ ਅਤੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਚਾਹ ਕਿਉਂ ਬਣਾ ਰਹੇ ਹੋ, ਤੁਸੀਂ ਮੈਨੂੰ ਕਹਿ ਦਿੰਦੇ। ਤਾਂ ਕਹਿਣ ਲੱਗੇ ਕਿ ਸਿੰਮੀ, ਮੈਂ ਛੋਟੇ-ਛੋਟੇ ਕੰਮਾਂ ਲਈ ਕਿਸੇ ਨੂੰ ਵੀ ਤਕਲੀਫ ਨਹੀਂ ਦੇ ਸਕਦਾ। ਮੈਂ ਉਹਨਾਂ ਨੂੰ ਕਿਹਾ ਕਿ ਇਸ ਵਿੱਚ ਤਕਲੀਫ ਦੇਣ ਦੀ ਕਿਹੜੀ ਗੱਲ ਹੈ, ਤੁਸੀਂ ਪਾਸੇ ਹਟੋ, ਮੈਂ ਬਣਾ ਦਿੰਦੀ ਹਾਂ। ਉਹਨਾਂ ਨੇ ਕਿਹਾ, ਮੇਰਾ ਕੰਮ ਤਾਂ ਰਾਤ ਤੱਕ ਚੱਲਦਾ ਰਹਿੰਦਾ। ਮੈਂ ਉਹਨਾਂ ਦੇ ਅੱਗੇ ਬੇਨਤੀ ਕੀਤੀ ਕਿ ਤੁਸੀਂ ਪਾਸੇ ਹੋ ਜਾਓ, ਮੈਂ ਤੁਹਾਡੇ ਲਈ ਵਧੀਆ ਜਿਹੀ ਚਾਹ ਬਣਾਉਂਦੀ ਹਾਂ। ਉਸ ਸਮੇਂ ਮੈਂ ਆਪਣੇ ਸਿਰ ਦੇ ਉੱਤੇ ਚੁੰਨੀ ਰੱਖਣਾ ਭੁੱਲ ਗਈ ਸੀ ਅਤੇ ਚਾਹ ਬਣਾਉਂਦੇ ਹੋਏ ਮੇਰੀ ਨਜ਼ਰ ਅਚਾਨਕ ਸਰਪੰਚ ਸਾਹਿਬ 'ਤੇ ਗਈ ਅਤੇ ਉਹ ਮੈਨੂੰ ਅਜੀਬ ਹੀ ਨਜ਼ਰਾਂ ਨਾਲ ਵੇਖ ਰਹੇ ਸੀ। ਉਹਨਾਂ ਦਾ ਇੱਦਾਂ ਵੇਖਣਾ ਮੈਨੂੰ ਬਿਲਕੁਲ ਵਧੀਆ ਨਹੀਂ ਲੱਗ ਰਿਹਾ ਸੀ। ਮੈਂ ਜਲਦੀ ਦੇ ਨਾਲ ਆਪਣਾ ਪੱਲਾ ਆਪਣੇ ਸਿਰ 'ਤੇ ਰੱਖਿਆ ਅਤੇ ਹੁਣ ਹਰ ਰੋਜ਼ ਮੈਂ ਹੀ ਉਹਨਾਂ ਲਈ ਚਾਹ ਬਣਾਉਣ ਲੱਗੀ ਸੀ। ਅਤੇ ਉਸ ਤੋਂ ਬਾਅਦ ਕੁਝ ਦਿਨ ਇੱਦਾਂ ਹੀ ਬੀਤ ਗਏ, ਜ਼ਿੰਦਗੀ ਲੰਘ ਰਹੀ ਸੀ, ਪਰ ਮੈਂ ਮਹਿਸੂਸ ਕੀਤਾ ਸੀ ਕਿ ਜਦੋਂ ਵੀ ਮੈਂ ਸਰਪੰਚ ਸਾਹਿਬ ਦੇ ਸਾਹਮਣੇ ਜਾਂਦੀ ਹਾਂ ਤਾਂ ਉਹ ਮੈਨੂੰ ਅਜੀਬ ਹੀ ਨਜ਼ਰਾਂ ਨਾਲ ਵੇਖਦੇ ਸੀ ਅਤੇ ਮੈਨੂੰ ਵੀ ਬੜਾ ਅਜੀਬ ਜਿਹਾ ਲੱਗਦਾ ਸੀ। ਮੈਂ ਬਹੁਤ ਪਤਲੀ ਸੀ ਅਤੇ ਦੇਖਣ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੀ ਸੁਨੱਖੀ। ਮੈਂ ਉਹਨਾਂ ਦੇ ਸਾਹਮਣੇ ਜਦੋਂ ਵੀ ਜਾਂਦੀ, ਉਹ ਬਸ ਵੇਖਦੇ ਹੀ ਰਹਿ ਜਾਂਦੇ। ਮੈਂ ਪੂਰੀ ਕੋਸ਼ਿਸ਼ ਕਰਦੀ ਕਿ ਚੁੰਨੀ ਦੇ ਨਾਲ ਆਪਣੇ ਆਪ ਨੂੰ ਢੱਕ ਕੇ ਜਾਵਾਂ। ਇਸ ਤਰ੍ਹਾਂ ਹੀ ਕੁਝ ਦਿਨ ਚੱਲਦਾ ਰਿਹਾ ਅਤੇ ਕੁਝ ਦਿਨਾਂ ਬਾਅਦ ਮੇਰਾ ਜੇਠ ਸਾਡੇ ਘਰ ਆਇਆ, ਕਿਉਂਕਿ ਮੇਰੀ ਸੱਸ 6 ਮਹੀਨੇ ਮੇਰੇ ਨਾਲ ਅਤੇ 6 ਮਹੀਨੇ ਮੇਰੀ ਜਠਾਣੀ ਨਾਲ ਉਹਨਾਂ ਦੇ ਘਰ ਦੇ ਵਿੱਚ ਰਹਿੰਦੀ ਹੁੰਦੀ ਸੀ ਅਤੇ ਮੇਰੀ ਸੱਸ ਆਪਣੇ ਵੱਡੇ ਮੁੰਡੇ ਦੇ ਨਾਲ ਜਾਣ ਲਈ ਤਿਆਰ ਹੋ ਰਹੀ ਸੀ। ਪਰ ਜਾਣ ਤੋਂ ਪਹਿਲਾਂ ਉਹਨਾਂ ਨੇ ਮੈਨੂੰ ਕਿਹਾ ਕਿ ਸਿੰਮੀ, ਸਰਪੰਚ ਸਾਹਿਬ ਦਾ ਧਿਆਨ ਰੱਖੀਂ, ਉਹਨਾਂ ਨੂੰ ਨਾਰਾਜ਼ ਨਾ ਕਰੀਂ।
ਉਹਨਾਂ ਦਾ ਧਿਆਨ ਰੱਖਣਾ ਤੇਰਾ ਫਰਜ਼ ਹੈ। ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਮੈਂ ਆਪਣੀ ਸੱਸ ਨੂੰ ਕਹਿ ਦਿੱਤਾ ਸੀ ਕਿ ਤੁਸੀਂ ਚਿੰਤਾ ਨਾ ਕਰੋ, ਮੈਂ ਉਹਨਾਂ ਦਾ ਪੂਰਾ ਧਿਆਨ ਰੱਖਾਂਗੀ। ਹੁਣ ਅਸੀਂ ਘਰ ਦੇ ਵਿੱਚ ਤਿੰਨ ਹੀ ਜਣੇ ਸੀ, ਮੈਂ, ਮੇਰਾ ਬੇਟਾ ਅਤੇ ਸਰਪੰਚ ਸਾਹਿਬ। ਪਰ ਹੁਣ ਮੇਰੇ ਤੇ ਸਰਪੰਚ ਸਾਹਿਬ ਦੇ ਵਿੱਚ ਕੁਝ ਗੱਲਾਂ ਬਾਤਾਂ ਹੋਣ ਲੱਗੀਆਂ ਸੀ। ਇੱਕ ਰਾਤ ਮੈਂ ਉਹਨਾਂ ਲਈ ਕਮਰੇ ਵਿੱਚ ਰੋਟੀ ਲੈ ਕੇ ਗਈ, ਪਰ ਕਮਰੇ ਦੇ ਵਿੱਚ ਹਨੇਰਾ ਸੀ ਅਤੇ ਜਿੱਦਾਂ ਹੀ ਮੈਂ ਦਰਵਾਜ਼ਾ ਖੋਲ੍ਹਿਆ, ਕਮਰੇ ਦੇ ਅੰਦਰ ਗਈ, ਪਤਾ ਨਹੀਂ ਮੇਰੇ ਹੱਥੋਂ ਕਿੱਦਾਂ ਰੋਟੀ ਵਾਲੀ ਪਲੇਟ ਛੁੱਟ ਗਈ ਤੇ ਸਾਰੀ ਰੋਟੀ ਥੱਲੇ ਡਿੱਗ ਗਈ। ਮੈਂ ਬਹੁਤ ਬੁਰੀ ਤਰ੍ਹਾਂ ਘਬਰਾ ਗਈ ਸੀ। ਉਹਨਾਂ ਨੇ ਇੱਕਦਮ ਬੱਤੀ ਜਲਾ ਦਿੱਤੀ ਤੇ ਕਹਿਣ ਲੱਗੇ, "ਸੌਰੀ ਸਿੰਮੀ।" ਮੈਂ ਕਿਹਾ ਕਿ ਕੋਈ ਗੱਲ ਨਹੀਂ, ਮੈਂ ਸਾਫ਼ ਕਰ ਦਿੰਦੀ ਹਾਂ। ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਕੋਈ ਗੱਲ ਨਹੀਂ ਸਿੰਮੀ, ਮੈਂ ਆਪੇ ਸਾਫ਼ ਕਰ ਦਿੰਦਾ। ਮੈਂ ਉਹਨਾਂ ਨੂੰ ਕਿਹਾ ਕਿ ਨਹੀਂ, ਤੁਸੀਂ ਪਿੱਛੇ ਹਟੋ ਤੇ ਆਰਾਮ ਕਰੋ, ਮੈਂ ਕਰ ਦੇਵਾਂਗੀ। ਤੇ ਫਿਰ ਮੈਂ ਸਾਰਾ ਫਰਸ਼ ਸਾਫ਼ ਕੀਤਾ। ਉਹ ਮੇਰੇ ਵੱਲ ਹੀ ਲਗਾਤਾਰ ਵੇਖਦੇ ਜਾ ਰਹੇ ਸੀ ਤੇ ਮੈਂ ਰੋਟੀ ਸਾਫ਼ ਕੀਤੀ ਅਤੇ ਫਿਰ ਉਸ ਤੋਂ ਬਾਅਦ ਸਰਪੰਚ ਸਾਹਿਬ ਨੂੰ ਦੂਜੀ ਪਲੇਟ ਵਿੱਚ ਰੋਟੀ ਲਿਆ ਕੇ ਦਿੱਤੀ ਅਤੇ ਮੈਂ ਆਪਣੇ ਕਮਰੇ ਵਿੱਚ ਚਲੀ ਗਈ। ਮੈਂ ਆਪਣੇ ਕਮਰੇ ਦੇ ਵਿੱਚ ਜਾ ਕੇ ਸੌਂ ਗਈ ਸੀ ਤੇ ਫਿਰ ਅਗਲੀ ਸਵੇਰ ਮੈਂ ਇਹੀ ਸੋਚ ਰਹੀ ਸੀ। ਸਰਪੰਚ ਸਾਹਿਬ ਨੂੰ ਰੋਟੀ ਦੇਣ ਲਈ ਗਈ। ਮੈਂ ਉਹਨਾਂ ਦੇ ਕਮਰੇ ਦੇ ਵਿੱਚ ਗਈ। ਉਹਨਾਂ ਨੂੰ ਦੇਖ ਕੇ ਮੈਨੂੰ ਬੜਾ ਹੀ ਅਜੀਬ ਲੱਗ ਰਿਹਾ ਸੀ ਤੇ ਮੈਂ ਹੈਰਾਨ ਰਹਿ ਗਈ। ਉਹ ਮੇਰੇ ਵੱਲ ਵੇਖਦੇ ਹੋਏ ਕਹਿਣ ਲੱਗੇ, "ਸਿੰਮੀ, ਮੇਰੇ ਨਾਲ ਕੁਝ ਸਮਾਂ ਬਿਤਾ ਲੈ, ਮੇਰਾ ਬੜਾ ਦਿਲ ਕਰਦਾ ਹੈ। ਮੈਂ ਵੀ ਇਹੀ ਚਾਹੁੰਦਾ ਤੇ ਤੂੰ ਵੀ ਇਹੀ ਚਾਹੁੰਦੀ ਹੈ।" ਇਹ ਕਹਿੰਦੇ ਹੋਏ ਉਹਨਾਂ ਨੇ ਮੈਨੂੰ ਪਿੱਛੋਂ ਮੇਰੀ ਪਿੱਠ ਤੋਂ ਘੁੱਟ ਕੇ ਫੜ ਲਿਆ। ਮੈਨੂੰ ਬੜਾ ਅਜੀਬ ਲੱਗ ਰਿਹਾ ਸੀ, ਪਰ ਵਧੀਆ ਵੀ ਲੱਗ ਰਿਹਾ ਸੀ। ਆਖਰ ਉਹਨਾਂ ਨੇ ਮੈਨੂੰ ਇੱਦਾਂ ਕਿਉਂ ਫੜਿਆ ਸੀ? ਅੱਜ 2-3 ਸਾਲਾਂ ਤੋਂ ਬਾਅਦ ਕਿਸੇ ਦਾ ਇੱਦਾਂ ਦਾ ਸਪਰਸ਼ ਹੋਇਆ ਸੀ। ਵਧੀਆ ਤਾਂ ਲੱਗ ਰਿਹਾ ਸੀ, ਪਰ ਡਰ ਵੀ ਲੱਗ ਰਿਹਾ ਸੀ। ਮੈਂ ਵੀ ਆਪਣੇ ਆਪ ਨੂੰ ਸੰਭਾਲ ਨਾ ਪਾਈ। ਆਖਰ ਮੈਂ ਕੀ ਕਰਦੀ, ਮੈਂ ਨਾ ਵੀ ਨਹੀਂ ਕਰ ਸਕੀ ਤੇ ਮੈਂ ਉਸ ਦੀ ਮਰਜ਼ੀ ਵਿੱਚ ਸ਼ਾਮਲ ਹੋ ਗਈ ਸੀ। ਪੂਰੀ ਰਾਤ ਉਹ ਆਪਣੀਆਂ ਹੱਦਾਂ ਪਾਰ ਕਰਦੇ ਚਲੇ ਗਏ। ਅੱਜ ਬਹੁਤ ਸਾਲਾਂ ਬਾਅਦ ਮੈਨੂੰ ਸੁੱਖ ਮਿਲਿਆ ਸੀ ਅਤੇ ਜਦੋਂ ਸ਼ਾਮ ਨੂੰ ਮੈਂ ਉੱਠੀ, ਸਰਪੰਚ ਸਾਹਿਬ ਆਏ ਤਾਂ ਮੈਂ ਉਹਨਾਂ ਦੇ ਲਈ ਫਿਰ ਤੋਂ ਰੋਟੀ ਬਣਾਈ ਅਤੇ ਉਹਨਾਂ ਦੇ ਕਮਰੇ ਵਿੱਚ ਚਲੀ ਗਈ ਸੀ ਅਤੇ ਉਹ ਮੈਨੂੰ ਜਨਮ ਦਿਨ ਦੀਆਂ ਵਧਾਈਆਂ ਦਿੰਦੇ ਹੋਏ ਕਹਿਣ ਲੱਗੇ ਕਿ ਸਿੰਮੀ, ਮੈਂ ਤੈਨੂੰ ਗਿਫਟ ਦਿੱਤਾ ਹੈ, ਕੀ ਤੈਨੂੰ ਗਿਫਟ ਪਸੰਦ ਆਇਆ? ਮੈਨੂੰ ਮਹਿਸੂਸ ਹੋਇਆ ਸੀ ਕਿ ਅੱਜ ਰਾਤ ਕੁਝ ਨਾ ਕੁਝ ਫੇਰ ਹੋਣ ਵਾਲਾ ਸੀ। ਉਸ ਦਿਨ ਹੀ ਮੇਰੀ ਸਹੇਲੀ ਮੇਰੇ ਘਰ ਆਈ ਹੋਈ ਸੀ। ਉਸ ਦਾ ਮੁੰਡਾ ਮੇਰੇ ਬੇਟੇ ਦੇ ਹਾਣ ਦਾ ਸੀ, ਤਾਂ ਉਹ ਮੇਰੇ ਬੇਟੇ ਨੂੰ ਆਪਣੇ ਘਰ ਲੈ ਗਈ ਕਿਉਂਕਿ ਉਹਨਾਂ ਨੇ ਦੋਨਾਂ ਨੇ ਖੇਡਣਾ ਸੀ ਤੇ ਅੱਜ ਰਾਤ ਘਰ ਵਿੱਚ ਮੈਂ ਅਤੇ ਸਰਪੰਚ ਸਾਹਿਬ ਇਕੱਠੇ ਸੀ। ਮੈਂ ਰੋਟੀ ਬਣਾਈ ਤੇ ਉਹਨਾਂ ਦੇ ਕਮਰੇ ਵਿੱਚ ਦੇਣ ਗਈ ਅਤੇ ਉਸ ਤੋਂ ਬਾਅਦ ਉਹਨਾਂ ਨੇ ਦਰਵਾਜ਼ਾ ਬੰਦ ਕਰ ਦਿੱਤਾ। ਮੈਂ ਘਬਰਾ ਗਈ ਸੀ ਤੇ ਫਿਰ ਅੱਜ ਵੀ ਕੱਲ੍ਹ ਰਾਤ ਦੀ ਤਰ੍ਹਾਂ ਹੀ ਸਭ ਕੁਛ ਹੋਇਆ। ਸੱਚ ਦੱਸਾਂ ਤਾਂ ਮੈਨੂੰ ਵੀ ਇਹ ਸਭ ਕੁਛ ਵਧੀਆ ਲੱਗ ਰਿਹਾ ਸੀ ਤੇ ਚੰਗਾ ਲੱਗਣ ਲੱਗਾ ਸੀ।
ਪੂਰੇ 3 ਮਹੀਨੇ ਇਸ ਤਰ੍ਹਾਂ ਹੀ ਬੀਤ ਗਏ ਅਤੇ ਫਿਰ ਮੇਰੀ ਸੱਸ ਵਾਪਸ ਆ ਗਈ ਸੀ ਅਤੇ ਉਹਨਾਂ ਦੇ ਜਾਣ ਦਾ ਵੀ ਸਮਾਂ ਆ ਗਿਆ ਸੀ। ਮੈਂ ਸਰਪੰਚ ਸਾਹਿਬ ਅਤੇ ਮੇਰੀ ਸੱਸ ਦੀਆਂ ਗੱਲਾਂ ਸੁਣੀਆਂ। ਮੇਰੀ ਸੱਸ ਨੇ ਜਦੋਂ ਇਹ ਕਿਹਾ ਕਿ ਕਿਵੇਂ ਲੰਘਿਆ ਤੁਹਾਡਾ ਸਮਾਂ, ਤੁਹਾਡਾ ਕੰਮ ਹੋਇਆ ਜਾਂ ਨਹੀਂ, ਤਾਂ ਉਹਨਾਂ ਨੇ ਜਵਾਬ ਦਿੱਤਾ ਕਿ ਹਾਂਜੀ ਬੀਬੀ, ਮੇਰਾ ਕੰਮ ਤਾਂ ਹੋ ਗਿਆ ਅਤੇ ਸਮਾਂ ਬਹੁਤ ਵਧੀਆ ਲੰਘਾ। ਤੁਹਾਡੀ ਨੂੰਹ ਨੂੰ ਜੋ ਚਾਹੀਦਾ ਸੀ ਮੈਂ ਉਹ ਵੀ ਉਸ ਨੂੰ ਦਿੱਤਾ। ਇਹ ਸਭ ਸੁਣ ਕੇ ਮੈਂ ਹੈਰਾਨ ਰਹਿ ਗਈ ਸੀ, ਕਿਉਂਕਿ ਇਸ ਦਾ ਮਤਲਬ ਮੇਰੀ ਸੱਸ ਵੀ ਉਹਨਾਂ ਦੇ ਨਾਲ ਮਿਲੀ ਹੋਈ ਸੀ। ਇਹ ਸਭ ਕੁਝ ਸਕੀਮ ਦੇ ਤਹਿਤ ਹੋਇਆ ਸੀ। ਪਰ ਮੇਰੀ ਸੱਸ ਨੇ ਕਦੇ ਵੀ ਮੈਨੂੰ ਸਰਪੰਚ ਸਾਹਿਬ ਲਈ ਤਾਅਨਾ ਨਹੀਂ ਮਾਰਿਆ ਸੀ। ਸਾਡੇ ਵਿੱਚ ਹਮੇਸ਼ਾ ਹੀ ਖੁਸ਼ੀ ਦਾ ਮਾਹੌਲ ਰਹਿੰਦਾ ਸੀ। ਮੇਰੀ ਸੱਸ ਜਾਣ ਬੁੱਝ ਕੇ ਆਪਣੇ ਵੱਡੇ ਪੁੱਤ ਦੇ ਘਰ ਚਲੀ ਗਈ ਸੀ ਅਤੇ ਉਹ ਚਾਹੁੰਦੀ ਸੀ ਕਿ ਮੇਰੇ ਕੋਲ ਵੀ ਰੁਕ ਸਕਦੀ ਸੀ, ਪਰ ਉਹ ਘਰ ਛੱਡ ਕੇ ਇਸ ਲਈ ਗਈ ਸੀ ਤਾਂ ਕਿ ਮੈਂ ਅਤੇ ਸਰਪੰਚ ਸਾਹਿਬ ਇਕੱਠੇ ਕੁਝ ਸਮਾਂ ਬਿਤਾ ਸਕੀਏ। ਮੇਰੀ ਸੱਸ ਦੀ ਇਹ ਸਕੀਮ ਸੀ ਅਤੇ ਕੁਝ ਸਾਲਾਂ ਬਾਅਦ ਸਰਪੰਚ ਸਾਹਿਬ ਇਸ ਦੁਨੀਆ ਤੋਂ ਚੱਲ ਵਸੇ ਅਤੇ ਉਹਨਾਂ ਨੇ ਆਪਣੀ ਜ਼ਮੀਨ ਦੇ ਵਿੱਚ ਅੱਧਾ ਹਿੱਸਾ ਮੈਨੂੰ ਅਤੇ ਮੇਰੇ ਬੱਚੇ ਨੂੰ ਆਪਣਾ ਬੇਟਾ ਸਮਝ ਕੇ ਸਾਡੇ ਨਾਮ ਕਰ ਦਿੱਤਾ ਸੀ ਅਤੇ ਹੁਣ ਅਸੀਂ ਆਪਣੀ ਜ਼ਿੰਦਗੀ ਆਪਣੇ ਹਿਸਾਬ ਵਿੱਚ ਜੀ ਰਹੇ ਹਾਂ ਅਤੇ ਮੇਰੀ ਸੱਸ ਹੁਣ ਮੇਰੇ ਨਾਲ ਹੀ ਰਹਿੰਦੀ ਹੈ। ਬੇਟਾ ਵੀ ਵੱਡਾ ਹੋ ਗਿਆ ਹੈ। ਦੋਸਤੋ, ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਇਹ ਕਹਾਣੀ ਚੰਗੀ ਲੱਗੀ ਹੋਣੀ। ਚੰਗੀ ਲੱਗੇ ਤਾਂ ਕਹਾਣੀ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਤੇ ਪਹਿਲੀ ਵਾਰੀ ਆਏ ਹੋ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਫਿਰ ਮਿਲਾਂਗੇ ਇੱਕ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।